ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ,
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ। ਦਰਸ਼ਨ ਵਲੀਘੰਧਾਰ ਦੇ ਜੀ।
ਕਿੱਧਰ ਜਾ ਰਹੇ ਜੀ? ਅੱਛਾ, ਉਹ ਕੌਣ ਆ?
ਉਹ ਬਸ ਗੁਰੂ ਸਾਹਿਬ ਨਾਲ ਪੰਗਾ ਲੈਣਾ ਸੀ।
ਅੱਛਾ।
ਗੁਰੂ ਸਾਹਿਬ ਜੀ ਨਾਲ ਹੰਕਾਰ ਤੋੜਿਆ ਗੁਰੂ ਸਾਹਿਬ ਜੀ ਨੇ ਉਹਨਾਂ ਦਾ।
ਮੈਂ ਨਾ ਸਾਡਾ ਅੱਜ ਵੀ ਟੁੱਟਾ, ਉਹਦਾ ਟੁੱਟ ਗਿਆ ਸੀ, ਵਾਹਿਗੁਰੂ ਮਿਹਰ ਕੀਤੀ ਸਾਡਾ ਵੀ, ਅਸੀਂ ਵੀ ਗੁਰੂ ਨੂੰ ਮੰਨਣ ਵਾਲੇ ਬਣ ਜਾਈਏ ਜੀ। ਸੰਗਤ ਜੀ, ਅੱਜ ਅਸੀਂ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਤੇ ਇੱਥੇ ਜਦੋਂ ਵਲੀਘੰਧਾਰੀ ਨੇ ਖੂਹ ਲੱਗਾ ਸੀ ਜਲ ਵਾਸਤੇ, ਬਾਬਾ ਭਾਈ ਮਰਦਾਨਾ ਜੀ ਨੂੰ ਮਹਾਰਾਜ ਸਾਹਿਬ ਨੇ ਭੇਜਿਆ ਤੇ ਉਹਨੇ ਜਲ ਤੋਂ ਇਨਕਾਰ ਕਰ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਥੱਲੇ ਹੀ ਜਿਹੜਾ ਉਹ ਸੋਮਾ ਪ੍ਰਗਟ ਕਰ ਦਿੱਤਾ। ਉਹਨੇ ਉੱਤੋਂ ਪਹਾੜ ਗੇਰਿਆ ਸੀ। ਉਹ ਵਲੀਘੰਧਾਰੀ ਦੀ ਮਜ਼ਾਰ ਤੇ ਦੀਦਾਰੇ ਕਰਨ ਵਾਸਤੇ ਸੰਗਤਾਂ ਪਹੁੰਚ ਰਹੀਆਂ। ਬਹੁਤ ਉੱਚੀ ਜਗ੍ਹਾ ਤੇ ਆ। ਵੇਖੋ, ਸੰਗਤਾਂ ਲਾਈਨ ਦੇ ਵਿੱਚ ਆ ਰਹੀਆਂ, ਸ਼ਹਿਰ ਬਹੁਤ ਨੀਵਾਂ ਆ। ਬੜਾ ਉਤਸ਼ਾਹ ਹੈ ਸੰਗਤਾਂ ਦੇ, ਬਜ਼ੁਰਗ ਬਜ਼ੁਰਗ ਬੰਦੇ। ਬਹੁਤ ਉੱਚੀ ਘਾਟੀ ਤੇ ਘੱਟ ਤੋਂ ਘੱਟ ਵੀ 4 ਕਿਲੋਮੀਟਰ, 5 ਦਾ ਹੋਏਗਾ ਫਾਸਲਾ, 5 ਕਿਲੋਮੀਟਰ ਦਾ ਫਾਸਲਾ ਏ। ਇੰਨੀ ਚੜ੍ਹਾਈ ਥੱਲਿਓਂ ਸ਼ੁਰੂ ਹੋ ਜਾਂਦੀ ਆ ਤੇ ਸੰਗਤਾਂ ਉਤਸ਼ਾਹ ਦੇ ਨਾਲ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਰਹੀਆਂ।